ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਹਾਂ, ਬਿੱਲਾ ਪਹਿਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪ ਬਹੁਤ ਬੜੇ ਮੱਲ ਮੱਲ ਰਹੇ ਆਪ ਬਹੁਤ ਬੜੇ ਮੱਲ ਰਹੇ ਹੈ ਜੀ।
ਹੁਣ ਪੰਜਾਬੀ ਚ ਬੋਲ। ਹਾਂਜੀ।
ਆਪਣੀ ਕੁਸ਼ਤੀ ਕਿਹਦੇ ਨਾਲ ਵਧੀਆ ਵਧੀਆ ਹੋਈ, ਜਿਹੜੀ ਬੜੇ ਮੱਲਾਂ ਨਾਲ ਹੋਈ ਹੈ?
ਕੁਸ਼ਤੀਆਂ ਤੇ ਦਰਅਸਲ ਮੇਰੀਆਂ ਸਾਰੀਆਂ ਰੁਸਤਮਾਂ, ਜਿੰਨੇ ਰੁਸਤਮ ਨੇ, ਸਾਰਿਆਂ ਨਾਲ ਹੋਈਆਂ ਨੇ।
ਹਾਂਜੀ।
ਢਾਇਆ ਵੀ ਹੈ, ਬਰਾਬਰ ਵੀ ਹੋਈਆਂ।
ਹਾਂਜੀ।
ਤੇ ਜਿਹੜਾ ਮੇਰਾ ਪਿਛੋਕੜ ਹੈ ਭਲਵਾਨੀ ਦਾ, ਉਹ ਤੇ ਸਕੂਲ ਤੋਂ ਹੀ ਮੈਂ ਕੀਤਾ।
ਹਾਂਜੀ।
ਸਾਡੇ ਜਿਹੜੀ ਅਹ ਸਾਡੇ ਫਾਦਰ ਸਾਹਿਬ ਸੀ, ਉਹ ਕਬੱਡੀ ਦੇ ਪਲੇਅਰ ਸੀ। ਸਾਡੀ ਭੂਆ ਜੀ ਦਾ ਮੁੰਡਾ ਭਲਵਾਨ ਸੀ।
ਠੀਕ ਹੈ ਜੀ। ਹਾਂਜੀ।
ਤੇ ਉਹ ਉਹਨਾਂ ਨੂੰ ਦੇਖ ਕੇ ਫਿਰ ਮੈਂ ਭਲਵਾਨੀ ਸਟਾਰਟ ਕੀਤੀ।
ਹਾਂਜੀ।
ਤੇ ਮੈਂ ਪੰਜਵੀਂ ਛੇਵੀਂ ਚ ਲੱਗ ਗਿਆ ਸੀ ਕੁਸ਼ਤੀ ਕਰਨ। ਸਕੂਲ ਸਾਡੇ ਦੰਗਲ ਹੁੰਦਾ ਹੈ ਬੁੱਧਵਾਰ ਦਾ।
ਹਾਂਜੀ।
ਤੇ ਉੱਥੋਂ ਫਿਰ ਸਾਨੂੰ ਚਾਅ ਹੋ ਗਿਆ।
ਚਾਅ ਹੋ ਗਿਆ।
ਹਾਂ, ਉੱਥੋਂ ਫਿਰ ਆਈ ਮੈਂ ਯੂਪੀ ਨਿਕਲ ਗਿਆ।
ਹਾਂ, ਠੀਕ ਹੈ ਜੀ।
ਯੂਪੀ ਤੋਂ ਉੱਥੋਂ ਪੰਜ ਘੱਟੋ ਘੱਟ ਛੇ ਕੁ ਮਹੀਨੇ ਬਾਅਦ ਮੈਂ ਆਇਆ।
ਠੀਕ ਹੈ ਜੀ।
ਮਾੜਾ ਮੋਟਾ ਪਿੰਡ ਵਾਲਿਆਂ ਤੋਂ ਮੈਂ, ਜਿਹੜੇ ਮੁੰਡੇ ਘੁਲਦੇ ਆ, ਉਹਨਾਂ ਤੋਂ ਤਕੜਾ ਹੋ ਗਿਆ।
ਹਾਂਜੀ।
ਛੇ ਕੁ ਮਹੀਨੇ। ਉਸ ਤੋਂ ਬਾਅਦ ਫਿਰ ਮੈਂ ਘਰੇ ਮਹੀਨਾ ਕਰਾਇਆ, ਫਿਰ ਮੈਂ ਨਿਕਲ ਗਿਆ।
ਹਾਂਜੀ।
ਫਿਰ ਸਾਲ ਦੋ ਸਾਲ ਲਿਆ।
ਠੀਕ। ਨਹੀਂ ਭਾਈ, ਆਪਾਂ ਦੋ ਸਾਲ ਛਿੰਝਾਂ 'ਚ ਰਹੇ ਜੀ, ਕਹੇ ਖਾੜੇ ਗਏ?
ਕੁਸ਼ਤੀਆਂ 'ਚ।
ਕੁਸ਼ਤੀਆਂ 'ਚ ਰਹੇ।
ਕੁਸ਼ਤੀਆਂ ਉੱਥੇ ਹੁੰਦੀਆਂ ਨੇ, ਕੁਸ਼ਤੀਆਂ ਯੂਪੀ 'ਚ ਹੁੰਦੀਆਂ ਨੇ, ਕੁਸ਼ਤੀਆਂ ਦੀਆਂ ਟਿਕਟਾਂ ਦੀਆਂ।
ਠੀਕ ਹੈ ਜੀ।
ਟਿਕਟਾਂ ਦੀਆਂ ਕੁਸ਼ਤੀਆਂ ਤੋਂ ਫਿਰ ਉਹ ਠੇਕੇਦਾਰ ਲੈ ਜਾਂਦੇ ਆ।
ਠੀਕ ਹੈ ਜੀ।
ਅੱਗੋਂ ਤੇ ਅੱਗੋਂ ਫਿਰ ਉਹ ਚੱਲੀ ਜਾਂਦੇ, ਜਿਵੇਂ ਛਿੰਝਾਂ ਚੱਲਦੀਆਂ।
ਠੀਕ ਹੈ ਜੀ।
ਤੇ ਫਿਰ ਦੋ ਸਾਲ ਬਾਅਦ ਫਿਰ ਮੈਂ ਤੀਜੇ ਨੰਬਰ ਦੀ ਜੋੜ ਹੋ ਗਏ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਸਾਰਿਆਂ ਨਾਲ ਕੁਸ਼ਤੀ, ਕੇਰ ਨਾਲ, ਸੁਮੇਰ ਨਾਲ, ਸੰਜੇ ਨਾਲ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਸਲਾਣੀਆਂ ਕਾਲਾ ਹੈ ਮੁੰਡਾ, ਕਿਆ ਨਾਮ ਦਾ, ਨਰਿੰਦਰ।
ਹਾਂਜੀ। ਹਾਂਜੀ।
ਅੱਛਾ ਜੀ, ਅਹ ਨਰੇਸ਼, ਸੰਜੇ।
ਮਧੂ, ਹਾਂਜੀ।
ਹਾਂ, ਕਾਲਾ।
ਪੰਜਾਬ ਚ ਭਲਵਾਨ ਜੀ ਫਿਰ ਕਿਹੜੇ ਕਿਹਨਾਂ ਕੋਲ ਇੱਥੇ ਪੰਜਾਬ ਚ ਵੀ ਕੋਈ?
ਪੰਜਾਬ ਚ ਮੈਂ ਸਾਰੇ ਪੰਜਾਬ ਹੀ ਜ਼ਿਆਦਾ ਘੁਲਿਆ। ਘੁਲਿਆ ਤਾਂ ਮੈਂ ਸਾਰੇ ਹੀ ਹਾਂ।
ਪੰਜਾਬ 'ਚ ਜ਼ਿਆਦਾ।
ਮੱਧ ਪ੍ਰਦੇਸ਼ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਇੱਧਰ ਰਵਾੜੀ ਸਾਈਡ ਵੀ ਦੇਖੇ ਚ- ਚਾਰ ਪੰਜ ਦੰਗਲ ਮੈਂ।
ਹਾਂ। ਹਾਂਜੀ।
ਪਰ ਉਹ ਜ਼ਿਆਦਾ ਉਧਰ ਨਹੀਂ ਗਏ।
ਫਿਰ ਆਪਾਂ ਖਾੜੇ ਕਿਹੜਾ ਉਸਤਾਦ ਕਿਹੜਾ ਜੀ ਆਪਣਾ?
ਸਾਧ ਅਸਲੀ ਸਾਥ ਤੇ ਮੇਰਾ ਹੈ ਆਪਣਾ ਜੈ ਸਿੰਘ ਪਹਿਲਵਾਨ।
ਠੀਕ ਹੈ ਜੀ।
ਤੇ ਭਲਵਾਨੀ ਪ- ਜੋਰਾਂ ਦੀ ਪੱਗ ਮੇਰੇ ਦੀ ਨੂੰ ਦਵਾਈ ਸੀ।
ਠੀਕ ਹੈ ਜੀ।
ਅਸਲੀ ਉਸਤਾਦ ਤੇ ਮੇਰਾ, ਝੂਠ ਮਾਰਨ ਦਾ ਫਾਇਦਾ ਨਹੀਂ।
ਠੀਕ ਹੈ ਜੀ।
ਤੇ ਫਿਰ ਲੋਕੀ ਕਹਿਣਗੇ ਉਹਦਾ ਸ਼ਾਗਿਰਦ ਹੈ। ਹੁਣ ਮੈਂ ਕਿੰਨੀ ਕੁ ਨੂੰ ਸਮਝਾਣਾ, ਕਈ ਕਈ ਕਹਿੰਦੇ ਭਲਵਾਨ ਦਾ ਸ਼ਾਗਿਰਦ ਹੈ।
ਹਾਂਜੀ।
ਜਦੋਂ ਉਹਦੇ ਖੜੇ ਹੀ ਰਹਿਣ ਲੱਗੇ।
ਠੀਕ ਹੈ।
ਭਲਵਾਨ ਕੋਲ ਰਿਹਾ ਮੈਂ ਤਿੰਨ ਕੁ ਸਾਲ।
ਲਗਾਤਾਰ ਜੀ।
ਆ ਉਸ ਤੋਂ ਬਾਅਦ ਨਾਲੇ ਛਿੰਝਾਂ ਦੇਖ ਲੈਂਦੇ, ਨਾਲੇ ਉੱਥੇ ਜ਼ੋਰ ਹੁੰਦੇ ਨੇ।
ਠੀਕ ਹੈ। ਠੀਕ ਹੈ ਜੀ।
ਤੇ ਕਰਦੇ ਕਰਦੇ ਮੈਂ ਜਿੰਨੇ ਰੁਸਤਮ ਨੇ, ਮਤਲਬ ਉਹਦੇ ਨਾਲ ਕੋਈ ਬਚਿਆ ਹੋਣਾ ਜਿਹਦੇ ਨਾਲ ਕੁਸ਼ਤੀ ਨਹੀਂ ਹੋਈ, ਨਹੀਂ ਤਾਂ ਸਾਰਿਆਂ ਨਾਲ ਹੋਈ।
ਹਾਂਜੀ। ਠੀਕ ਹੈ। ਕੀ ਮਿਹਨਤ ਲਾਉਂਦੇ ਤੇ ਜੀ ਆਪਾਂ?
ਮਿਹਨਤ ਮੇਰੀ ਸਟਾਰਟਿੰਗ ਤੇ ਪੰਜ ਸੱਤ ਸੌ ਲਾਉਂਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਵੱਡੀਆਂ ਕੁਸ਼ਤੀਆਂ ਨੇ, ਭਲਵਾਨ ਕੋਲ ਰਿਹਾ ਮੈਂ, ਉਦੋਂ ਲਾਏ ਨੇ ਦੋ ਹਜ਼ਾਰ ਉੱਠ ਬੈਠ।
ਠੀਕ ਹੈ। ਹਾਂਜੀ। ਉੱਠ ਕੇ ਬੈਠ ਕੇ ਦੋ ਹਜ਼ਾਰ।
ਉੱਠ ਬੈਠ, ਅਰ ਦੇਸੀ ਭਲਵਾਨੀ।
ਠੀਕ ਠੀਕ ਹੈ ਜੀ।
ਕੋਈ ਗੋਲੀ ਨਹੀਂ, ਕੋਈ ਟੀਕਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਠੀਕ ਆ, ਉਹਨਾਂ ਦਾ ਗੋਲੀ ਟੀਕਾ ਕੋਈ ਹੁੰਦਾ ਨਹੀਂ ਸੀ, ਹੈ ਹੀ ਨਹੀਂ ਸੀ।
ਉਹ ਹੈ ਹੀ ਨਹੀਂ ਸੀ ਪਹਿਲੀ ਗੱਲ, ਸਾਡੇ ਟਾਈਮ ਤੇ ਤਾਂ ਹੈ ਹੀ ਨਹੀਂ ਸੀ। ਚੰਗਾ, ਮੈਂ
ਕਿੰਨੇ ਵਜੇ ਉੱਠਦੇ ਤੇ ਜੀ ਆਪਾਂ ਸਵੇਰੇ? ਕਿੰਨੇ ਵਜੇ ਉੱਠ ਕੇ ਮਿਹਨਤ ਲਾਉਂਦੇ ਜੀ?
ਮੈਂ ਚਾਰ ਵਜੇ, ਤਿੰਨ ਵਜੇ ਵੀ ਉੱਠਿਆ ਭਲਵਾਨ ਦੇ, ਤਿੰਨ ਵਜੇ ਠਾਂਦਾ ਹੁੰਦਾ ਸੀ ਮੇਰੇ ਤੇ।
ਠੀਕ ਹੈ ਜੀ। ਤਿੰਨ ਵਜੇ ਠਾਲ ਲੈਂਦਾ।
ਚਾਰ ਵਜੇ ਫਿਰ ਆਸਤਾ ਆਸਤਾ ਥੋੜੀ ਨੀਂਦ ਥੱਲੇ ਨੂੰ ਆਉਂਦੀ ਰਹੀ।
ਹਾਂਜੀ।
ਤੇ ਫਿਰ ਇਸ ਕਰਕੇ।
ਤੇ ਆਪਾਂ ਡਾਈਟ ਕੀ ਲੈਂਦੇ ਸੀ ਜ਼ਿਆਦਾ?
ਡਾਈਟ ਬਦਾਮ ਹੁੰਦੇ ਸੀ।
ਹਾਂਜੀ।
ਜ਼ੋਰ ਕਰਕੇ ਬਦਾਮ।
ਹਾਂਜੀ।
ਸਵੇਰੇ, ਉਸ ਤੋਂ ਬਾਅਦ ਫਿਰ ਉਹ ਦਸ ਕੁ ਵਜੇ ਨਾਲ ਰੋਟੀ।
ਹਾਂਜੀ।
ਮਾੜਾ ਮੋਟਾ ਜੇ ਦੁੱਧ ਪੀ ਲੈਣਾ, ਗਲਾਸ ਦੋ ਗਲਾਸ।
ਠੀਕ ਹੈ।
ਉਸ ਤੋਂ ਬਾਅਦ ਫਿਰ ਸ਼ਾਮ ਨੂੰ ਕੁਸ਼ਤੀ, ਕੁਸ਼ਤੀ ਹੋਣੀ, ਜ਼ੋਰ ਹੋਣੇ।
ਹਾਂਜੀ।
ਕੁਛ ਵੀ ਲਾ ਲਾ।
ਹਾਂਜੀ।
ਉਸ ਤੋਂ ਬਾਅਦ ਫਿਰ ਆਪਣਾ ਸ਼ਾਮ ਨੂੰ ਇੱਕ ਮੁਰਗਾ ਰੋਜ਼।
ਠੀਕ ਹੈ ਜੀ।
ਦੋ ਸੌ ਗ੍ਰਾਮ ਘਿਓ, ਇੱਕ ਮੁਰਗਾ।
ਹਾਂਜੀ।
ਪਾਈਆ ਖੰਡ ਗਿਰੀਆਂ ਰੋਜ਼ ਦੀ।
ਦੇਸੀ ਘਿਓ ਵੀ ਪੀਂਦੇ ਰਹੇ ਆ ਦੇਸੀ ਘਿਓ?
ਦੇਸੀ ਘਿਓ ਗਲਾਸ ਨਾਲ ਹੀ ਪੀਣਾ, ਦੋ ਸੌ ਗ੍ਰਾਮ ਇਦਾਂ।
ਦੋ ਸੌ ਗ੍ਰਾਮ ਪੀ ਲੈਣਾ ਜੀ?
ਦੋ ਸੌ ਗ੍ਰਾਮ ਇਦਾਂ, ਜ਼ਿਆਦਾ ਨਹੀਂ ਪੀਂਦਾ, ਸੌ ਗ੍ਰਾਮ ਜਾਂ ਦੋ ਸੌ ਗ੍ਰਾਮ।
ਮੇਰ ਦਿਨ ਭਲਵਾਨ ਜੀ ਕਿੰਨਾ ਕੁ ਦੇਸੀ ਘੀ ਪੀ ਲੈਂਦੇ ਸੀ ਜੀ?
ਮੇਰ ਦਿਨ ਤੇ ਤੱਕ ਲੈ ਪੀਂਦਾ।
ਅੱਗੇ ਮਾਰੀ।
ਮੈਟ ਤੇ ਮੈਂ- ਮੈਟ ਤੇ ਮੈਂ ਤਿੰਨ ਰੁਸਤਮ ਹੁੰਦੇ ਉਹ ਲੜਿਆ।
ਅੱਛਾ ਜੀ।
ਆਪਣਾ ਦੂਜਾ ਮੰਨਣ ਆਣਾ।
ਹਾਂਜੀ।
ਦਿਆਲਪੁਰ, ਹਕੀਮਪੁਰ।
ਠੀਕ ਹੈ ਜੀ।
ਪੋਜੀਸ਼ਨ ਨਹੀਂ ਆਈ ਮੇਰੀ ਕੁਸ਼ਤੀ, ਪਹਿਲਾਂ ਤਕੜੇ ਨੇ ਪੈਂਦੀ, ਮੈਟ ਦਾ ਥੋੜਾ ਮੈਂ ਢਿੱਲਾ ਥਾ।
ਹਾਂਜੀ।
ਮਿੱਟੀ ਦਾ ਤਾਂ ਮਾਸਟਰ ਥਾ ਮੈਂ।
ਠੀਕ ਹੈ।
ਤੋ ਕੁਸ਼ਤੀ ਮੇਰੀ ਪਹਿਲਾਂ ਸੰਜਾ ਕੇਰ ਨਾਲ ਪੈ ਗਈ ਉੱਥੇ ਮੰਨਣ ਨੇ।
ਹੂੰ। ਹਾਂਜੀ।
ਤੇ ਉੱਥੇ ਆਪਣਾ ਮੇਰੀ ਪਤਾ ਨਹੀਂ ਸੰਜੇ ਨਾਲ ਪਈ, ਪਤਾ ਨਹੀਂ ਹੋਰ ਸੀ ਮੁੰਡਾ ਕੋਈ, ਉਹਦੇ ਨਾਲ ਪੈ ਗਈ। ਤੇ ਪੁਆਇੰਟ ਦਾ ਐਦਾਂ ਨਹੀਂ ਵੀ ਪੂਰਾ ਲੜ ਕੇ ਕਦੇ ਪੁਆਇੰਟ ਤੇ।
ਠੀਕ ਹੈ। ਆਹੋ, ਕਦੇ ਪੁਆਇੰਟ ਤੇ ਜਿਤਾਰ ਹੁੰਦੀ ਸੀ, ਕੁਸ਼ਤੀ ਪੂਰੀ ਲੜਦੇ।
ਦੋ ਪੁਆਇੰਟ ਮੈਂ ਕੇਰ ਤੇ ਬਣਾਏ, ਦੋ ਹੀ ਮੇਰੇ ਤੇ ਬਣਾਏ।
ਨਾਲੇ ਆਪਾਂ ਸੁਣਿਆ ਸੀਗਾ ਵੀ ਤੁਸੀਂ ਪੰਜਾਬ ਪੁਲਿਸ 'ਚ ਵੀ ਭਰਤੀ ਹੋ ਗਏ।
ਪੰਜਾਬ ਪੁਲਿਸ ਸੀ।
ਹਾਂਜੀ।
ਤੇ ਅਸੀਂ ਥੋੜਾ ਜਿਹਾ ਪੜ੍ਹਾਈ ਵੱਲੋਂ ਮਾਰ ਖਾਧੀ।
ਠੀਕ ਹੈ।
ਤੇ ਜੇ ਛੱਡਤੀ, ਜੇ ਨਾ ਛੱਡਦੇ ਤੇ ਹੋ ਹੀ ਜਾਣਾ ਤਾਂ ਰੈਂਕ ਵਧੀਆ, ਇੰਸਪੈਕਟਰ ਵਗੈਰਾ ਦਾ, ਪਰ ਰਿਟਾਇਰ ਹੁੰਦਾ।
ਹਾਂਜੀ। ਹਾਂ, ਰਿਟਾਇਰ ਹੁੰਦੇ।
ਹਾਂ।
ਹੂੰ। ਚਲੋ ਠੀਕ ਹੈ। ਅੱਜ ਕੱਲ ਕੋਈ ਚੇਲਾ ਜਾਂ ਕੋਈ ਬੱਚਾ?
ਚੇਲਾ ਕੋਈ ਨਹੀਂ ਪਿਆ ਕਿ ਮੈਂ ਬਾਹਰ ਚਲਾ ਗਿਆ ਸੀ।
ਠੀਕ ਹੈ ਜੀ।
ਤੇ ਉਸ ਕਰਕੇ ਫਿਰ ਉਹ ਗੱਲ ਨਹੀਂ ਬਣੀ, ਪੰਦਰਾਂ ਸਾਲ ਮੈਂ ਬਾਹਰ ਲਾਇਆ।
ਠੀਕ ਹੈ ਜੀ।
ਪਰ ਜੇ ਹੁੰਦਾ ਤੇ ਉਹ ਮੁੰਡੇ ਮੇਰੇ ਤਿੰਨ।
ਹਾਂ, ਉਹ ਤਾਂ ਹੋ ਜਾਣਾ।
ਦੋ ਮੇਰੇ ਭਤੀਜੇ ਸੀ, ਇੱਕ ਮੇਰਾ ਮੁੰਡਾ ਸੀ, ਤਿੰਨੇ ਹੀ ਹੋਣੇ ਸੀ ਤਕੜੇ।
ਨਹੀਂ, ਜਿਹੜਾ ਨਿੰਦਰ ਭਲਵਾਨ ਕਾਈ ਨਾਉਰੀ ਹੈ ਜੀ?
ਹਾਂ ਜੀ, ਉਹ ਉੱਥੇ ਵੀ ਰਿਹਾ ਮੈਂ।
ਹਾਂ।
ਨਿੰਦਰ ਨੇ ਮੈਂ ਜ਼ੋਰ ਕਰਾਏ ਆ।
ਠੀਕ ਹੈ।
ਨਿੰਦਰ ਤੁਹਾਡਾ ਚੇਲਾ ਨਹੀਂ ਹੋਈ?
ਅੰਦਰ ਬੜਾ ਸ਼ਗਿਰਦ ਹੈ।
ਹਾਂਜੀ।
ਹੂੰ। ਤੇ ਨਰਿੰਦਰ ਦਾ ਤੇ ਬੜਾ ਵੱਡਾ ਮੱਲ ਬਣਨ ਵਾਲਾ ਸੀ।
ਠੀਕ ਹੈ ਜੀ।
ਉਹਦੇ ਨੁਕਸ ਪੈ ਗਿਆ ਢਿੱਡ 'ਚ ਫਿਰ ਉਹ, ਤੇ ਇਸ ਕਰਕੇ ਫਿਰ ਉਹ ਬਿਮਾਰ ਹੋ ਗਿਆ ਸੀ ਵਿੱਚ ਹੀ। ਤੇ ਭੁੱਲਣਾ ਭੁੱਲਣ ਵਾਲਾ ਬਹੁਤ ਤਕੜਾ ਸੀ।
ਹੁਣ ਜਿਹੜੇ ਅੱਜ ਕੱਲ ਦੇ ਮੁੰਡੇ ਆ ਜੀ, ਇਹਨਾਂ ਨੂੰ ਕਿੰਨੇ ਵਜੇ ਸਵੇਰੇ ਉੱਠਣਾ ਚਾਹੀਦਾ?
ਅੱਜ ਕੱਲ ਦੀ ਜਿਹੜੀ ਮੱਲੀ ਹੈ, ਉਹ ਸ਼ਾਰਟਕਟ ਮੱਲੀ ਕਰਨਾ ਚਾਹੁੰਦੇ ਨੇ ਵੀ ਜਲਦੀ ਤਕੜੇ ਹੋ ਜਾਈਏ।
ਹਾਂਜੀ।
ਡਰੱਗਸ ਵਗੈਰਾ, ਗੋਲੀਆਂ, ਟੀਕੇ, ਪੱਕਾ ਹੀ ਮਾਰਿਆ ਹੁੰਦਾ।
ਹਾਂਜੀ। ਜੀ। ਹਾਂਜੀ।
ਇਹ ਕਿ ਭਲਵਾਨੀ, ਉਹ ਦੇਸੀ ਭਲਵਾਨੀ ਹੈ ਨਹੀਂ।
ਦੇਸੀ ਭਲਵਾਨੀ ਹੈ।
ਅੱਜ ਕੱਲ ਮੁੰਡਾ ਪੰਜ ਸੌ ਉੱਠ ਬੈਠ ਨਹੀਂ ਕੋਈ ਲਾਉਂਦਾ, ਮੈਨੂੰ ਜਿਹੜਾ ਮੇਰਾ ਖਿਆਲ ਹੈ।
ਹਾਂਜੀ।
ਕੋਈ ਇੱਕ ਦੋ ਹੋਵੇ ਤਾਂ ਹੋਵੇ, ਮੈਂ ਕਹਿੰਦਾ।
ਅੱਜ ਕੱਲ ਦਾ ਜ਼ਿਆਦਾ ਫਿਰ ਜਿੰਮ ਜੁੰਮਾਂ 'ਚ ਜ਼ਿਆਦਾ ਜਾਂਦੇ ਆ?
ਹਾਂਜੀ।
ਅੱਜ ਕੱਲ ਜਿੰਮ 'ਚ ਜ਼ਿਆਦਾ ਜਾਂਦੇ ਆ?
ਹਾਂ, ਜਿਮ ਦੀ ਭਲਵਾਨੀ ਹੈ। ਆਈ ਤੋਂ ਉੱਠ ਬੈਠ ਦੀ ਭਲਵਾਨੀ ਸੀ।
ਠੀਕ ਹੈ ਜੀ। ਤੇ ਦੌੜ ਕਿੰਨੀ ਲਾ ਲੈਂਦੇ ਸੀ?
ਦੌੜ ਦਸ ਕਿਲੋਮੀਟਰ ਵੀ ਲਾਈ, ਛੇ ਸੱਤ ਸੱਤ ਤੇ ਇੰਨੇ ਤੇ ਲਾਈ।
ਇੰਨੀ ਦੀ ਨਾਰਮਲ ਸੱਤ ਡੇਲੀ ਸੀ, ਜਾਣੋ ਦਸ ਕਿਲੋਮੀਟਰ ਵੀ ਵਿੱਚ ਲਾ ਲੈਂਦੇ ਸੀ।
ਸੀ, ਹਾਂ। ਵਿੱਚ ਲਾ ਲੈਂਦੇ।
ਆਪਾਂ ਫਿਰ ਕਿਹੜੇ ਕਿਹੜੇ ਦਾ ਜ਼ਿਆਦਾ ਮਾਰਦੇ ਸੀ?
ਮੈਂ ਲੱਤ ਮਾਰਦਾ ਸੀ ਵਾਲੀ, ਅੰਦਰਲੀ ਵੀ ਬਾਹਰਲੀ ਵੀ, ਕੱਸਾ ਵੀ ਮਾਰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਸਟਾਰਟਿੰਗ ਮੈਂ ਤੇਗਾ ਵੀ ਮਾਰਦਾ ਰਿਹਾ, ਪਟਚੀਰੀ ਪਾ ਲੈਂਦਾ ਸੀ, ਮਲਾਈ ਕੱਸਾ ਵੀ ਮਾਰ ਲੈਂਦਾ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਧੋਬੀ ਧਾਬੀ ਨਹੀਂ ਮੈਂ ਕਦੀ ਮਾਰੀ, ਨਾ ਕਲਾ ਜੰਗ ਮਾਰੀ।
ਠੀਕ ਹੈ ਜੀ। ਠੀਕ।
ਫੇਵਰਟ ਦਾ ਕਿਹੜਾ ਦਾ ਜੀ, ਫੇਵਰਟ ਦਾ?
ਫਿਰ ਵਾ ਮੇਰੀ ਲੱਤ ਟੰਗ ਮਾਰਦੇ, ਟੰਗ ਨੇ ਸਾਰੇ ਜਿੰਨੇ ਢਾਏ ਨੇ ਟੰਗ ਨਾਲ ਢਾਏ।
ਪਹਿਲਵਾਨ ਜੀ, ਆਪਣੇ ਪਰਿਵਾਰ ਚ ਕੌਣ ਕੌਣ ਸੀ? ਪਹਿਲਵਾਨੀ ਕਰਾਉਣ ਦੇ ਵਿੱਚ ਕਿਹਨਾਂ ਦਾ ਯੋਗਦਾਨ ਜ਼ਿਆਦਾ ਰਿਹਾ?
ਜ਼ਿਆਦਾ ਯੋਗਦਾਨ ਤੇ ਮਾਂ ਪਿਓ ਦਾ ਹੀ- ਮੇਰੀ ਮਾਂ ਦਾ ਯੋਗਦਾਨ ਸਾਰਿਆਂ ਨਾਲੋਂ ਜ਼ਿਆਦਾ ਸੀ। ਇੱਕ ਮੇਰਾ ਛੋਟਾ ਭਰਾ ਭਲਵਾਨ ਸੀ ਭਿੰਦਾ, ਉਹ ਵੀ ਤੀਜੇ ਨੰਬਰ ਦੀ ਵਧੀਆ ਜੋੜ ਹੋਇਆ।
ਹੂੰ ਅੱਛਾ। ਹੂੰ।
ਮੈਂ ਨੰਬਰ ਦੋ ਦਾ ਸੀ ਘੁਲਦਾ, ਮੈਂ ਨੰਬਰ ਇੱਕ ਵਾਲਾ। ਦੋ ਦੇ ਤੇ ਮੇਰੇ ਕੋਲ ਜੋੜ ਹੀ ਨਹੀਂ ਨਿਕਲਦਾ ਸੀ, ਘੁਲਦਾ ਮੈਂ ਨੰਬਰ ਇੱਕ ਵਾਲਾ।
ਤੁਹਾਡੇ ਟਾਈਮਾਂ ਮਾ ਦਲਾਲੀ ਹੁੰਦੀ ਸੀ ਜੀ ਉਹਨਾਂ ਟਾਈਮਾਂ ਮਾ?
ਸਾਡੇ ਟਾਈਮ ਤੇ ਕੋਈ ਦਲਾਲੀ ਨਹੀਂ ਸੀ।
ਕੋਈ ਦਲਾਲੀ ਨਹੀਂ, ਮੱਥਾ ਟਕਾਈ।
ਹੁਣ ਦਲਾਲੀ ਬਹੁਤ ਹੈ। ਦਲਾਲੀ ਇੱਕ ਬੰਦਾ ਐਸਾ ਵੀ ਉਹ ਭਲਵਾਨਾਂ ਨਾਲੋਂ ਜ਼ਿਆਦਾ ਪੈਸੇ ਲੈ ਜਾਂਦਾ।
ਅੱਛਾ।
ਹਾਂਜੀ, ਦਲਾਲ ਨੇ ਜਿਹੜੇ ਭਲਵਾਨ ਕੋਲ ਕੋਲ ਮਰ ਜਾਂਦੇ, ਦਲਾਲ ਪੈਸੇ ਲੈ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਾਡੇ ਟਾਈਮ ਤੇ ਦਲਾਲ ਨੂੰ ਤੇ ਕੋਈ ਨਾਂ ਨਿਸ਼ਾਨ ਨਹੀਂ ਸੀ ਹੈਗਾ। ਹਾਂਜੀ, ਹੁਣ ਇਸ ਟਾਈਮ ਦਲਾਲੀ ਨੇ ਭਲਵਾਨੀ ਖਤਮ ਕਰਤੀ, ਪੱਚੀ ਪਰਸੈਂਟ ਭਲਵਾਨੀ ਸੋਚ ਰਹੇਗੀ।
ਜਿਹੜੇ ਛੋਟੇ ਬੱਚੇ ਆ, ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਜੋੜ ਵਧਾ ਕੇ ਦੇਣਾ ਚਾਹੀਦਾ ਤਾਂ ਉਹਨਾਂ ਦੀ ਖੁਰਾਕ ਵਧੀਆ ਹੋਵੇ, ਉਹ ਵੀ ਵੱਡੇ?
ਹਾਂ ਜੀ, ਜਿਹੜੇ ਮੁੰਡੇ ਭਲ- ਜਿਹੜੇ ਮੁੰਡੇ ਭਲਵਾਨੀ ਕਰਦੇ ਨੇ, ਨਵੇਂ ਮੁੰਡੇ, ਉਹਨਾਂ ਨੂੰ ਪੈਸੇ ਦਿਓ, ਉਹਨਾਂ ਨੂੰ ਅੱਗੇ ਉਹ ਮੁੰਡੇ ਖ- ਖਾਣਗੇ ਤੇ ਕਰਨਗੇ। ਮਹਿੰਗਾਈ ਦਾ ਟਾਈਮ ਹੈ ਤੇ ਉਹ ਵਿਚਾਰਿਆਂ ਨੂੰ ਪੈਸੇ ਮਿਲਣਗੇ ਤੇ ਅੱਗੇ ਖਾਣਗੇ। ਹੁਣ ਕਈ ਮੁੰਡੇ ਤਗੜੇ ਹੋਣ ਵਾਲੇ ਆ, ਉਹਨਾਂ ਦੇ ਘਰੋਂ ਗਰੀਬ ਨੇ ਤੇ ਉਹ ਮਤਲਬ ਉਹ ਕਰ ਸਕਦੇ ਆ, ਤਗੜੇ ਹੋ ਸਕਦੇ ਜੇ ਪੰਚਾਇਤ ਵਾਲੇ ਪੈਸੇ ਦੇਣ।
ਹੂੰ ਹੂੰ।
ਪੰਚਾਇਤ ਵਾਲੇ ਵੱਡਿਆਂ ਨੂੰ ਪੈਂਦੇ ਨੇ।
ਨਹੀਂ, ਹੁਣ ਇਹ ਦੱਸੋ, ਇੱਕ ਸੱਦਾ ਪੱਤਰ ਹੈ, ਤੁਹਾਡੇ ਟਾਈਮਾਂ ਮਾ ਖੁੱਲੀਆਂ ਛਿੰਝਾਂ ਹੁੰਦੀਆਂ ਸੀ ਨਾ?
ਹਰ ਵੱਡੇ ਖੋਲੀਆਂ ਸਾਡੇ ਤੇ ਆਂਦਾ ਨਹੀਂ।
ਨਹੀਂ, ਸੱਦਾ ਪੱਤਰ ਠੀਕ ਸੀ ਤਾਂ ਖੁੱਲੀਆਂ ਛਿੰਝਾਂ ਠੀਕ ਸੀ?
ਖੋਲੀਆਂ ਖੋਲੀਆਂ ਅਸੀਂ ਵਿੱਚ ਖੜਨ ਦੇ, ਲਿਆਓ ਜਿਹਨੂੰ ਮਰਜ਼ੀ।
ਹਾਂ, ਠੀਕ ਆ।
ਹਾਂਜੀ, ਤੇ ਫਿਰ ਉੱਥੇ ਨੇ- ਪਹਿਲੀ ਗੱਲ ਤੇ ਆਂਦਾ ਹੀ ਕੋਈ ਨਹੀਂ ਸੀ, ਉੱਠ ਕੇ ਆਂਦੇ ਨਹੀਂ ਸੀ।
ਨਹੀਂ, ਪਹਿਲਾਂ ਝੰਡੀ ਤੇ ਆਵਾਜ਼ ਪੈਂਦੀ ਹੁੰਦੀ ਸੀ ਹਨਾ?
ਹਾਂ ਜੀ, ਝੰਡੀ ਵੱਜ ਗਈ ਆਓ ਵੀ ਨਹੀਂ, ਪਰ ਸੋਚ ਕੇ ਉੱਠਦਾ ਸੀ ਵੀ ਮੈਂ ਜਾਵਾਂ ਕਿ ਨਾ ਜਾਵਾਂ।
ਝੰਡੀ ਵਾਲੇ ਉੱਠ ਕੇ ਜਾਂਦਾ ਹੁੰਦਾ ਸੀ ਹਨਾ? ਹੂੰ
ਕੇਰ ਖੜੇ ਹੁੰਦੇ, ਕੇਰ ਮੂੰਹ ਨਹੀਂ ਕਰਦਾ ਸੀ ਕੋਈ।
ਹੂੰ
ਆਪਾਂ ਲੜੇ ਕੇਰ ਨਾਲ, ਮੇਰੇ ਸੱਤ ਅੱਠ ਕੁਸ਼ਤੀ ਹੋਈਆਂ ਕੇਰ ਨਾਲ ਜਮਾ ਬਰਾਬਰ।
ਹੂੰ
ਔਰ ਮੈਟ ਦੇ ਦੋ ਪੁਆਇੰਟ ਹੁੰਦੇ ਸੀ, ਦੋ ਮੇਰੇ ਸੀ।
ਹੂੰ।
ਉਹਨੇ ਇੱਕ ਪੁਆਇੰਟ ਪਹਿਲਾਂ, ਉਦੋਂ ਟੈਕਨੀਕ ਐ ਸੀ ਵੀ ਜਿਹੜਾ ਪਹਿਲਾਂ ਪੁਆਇੰਟ ਲੈਂਦਾ ਉਹ ਜਿੱਤਦਾ ਸੀ। ਉਹਨੇ ਪਹਿਲਾਂ ਪੁਆਇੰਟ ਲਿਆ ਸੀ ਤੇ ਉਹ ਜਿੱਤ।
ਜੇ ਅੱਜ ਕੱਲ ਖੁੱਲੀਆਂ ਛਿੰਝਾਂ ਕਰਾ- ਕਰਾਵੇ ਤਾਂ ਹੋ ਹੋ ਜਾਣਗੀਆਂ ਖੁੱਲੀਆਂ ਛਿੰਝਾਂ ਤੁਹਾਡੇ ਹਿਸਾਬ?
ਅੱਜ ਮੈਂ ਕਹਿੰਦਾ ਭਲਵਾਨੀ ਹੋ ਜੂਗੀ ਤਗੜੀ, ਇਹ ਦਲਾਲਗਿਰੀ ਖਤਮ ਹੋ ਜੇ ਨਾ, ਭਲਵਾਨ ਬਣ ਸਕਦਾ।
ਹੂੰ ਹੂੰ
ਦਲਾਲਾਂ ਨੇ ਮੱਟ- ਪੱਟੀ ਮੇਸ ਕਰਤੀ ਭਲਵਾਨੀ।
ਹੂੰ।
ਭਲਵਾਨ ਨਾਲੋਂ ਜ਼ਿਆਦਾ ਪੈਸੇ ਦਲਾਲ ਲੈ ਜਾਂਦੇ।
ਤੇ ਜਿਹੜਾ ਸੱਦਾ ਪੱਤਰ ਚੱਲ ਗਿਆ ਜੀ, ਉਹ ਗਲਤ ਆ ਜੀ।
ਆਹ ਗਲਤ ਹੈ, ਪਿੱਛੇ ਜਿੱਤੇ ਲੱਗਦੀ ਨਹੀਂ ਛਿੰਝ।
ਜਿੱਥੇ ਹੁਣ ਜੇ ਸੱਦਾ ਪੱਤਰ ਵਾਲੇ ਨੂੰ ਇਹ ਸਵਾਲ ਕਰੀਏ, ਉਹ ਕਹਿੰਦੇ ਜੇ ਸੱਦਾ ਪੱਤਰ ਅਸੀਂ ਨਾ ਦਈਏ ਤਾਂ ਮੰਨ ਲੈਂਦੇ ਆ ਜਿਹਨੇ ਵੀ ਸਾਡੇ ਬਜਟ ਤੋਂ ਬਾਹਰ ਚਲੇ ਜਾਂਦਾ, ਫਿਰ ਉਹਨਾਂ ਦੀ ਕੀ ਕਹੀਏ ਆਪਾਂ?
ਨਹੀਂ ਨਹੀਂ ਨਹੀਂ, ਥੋੜੇ ਦੇ ਦਿਓ।
ਨਹੀਂ, ਉਹ ਕਿੱਦਾਂ ਕਰਦੇ ਫਿਰ? ਉਹ ਸਾਰੇ ਭਲਵਾਨ ਘਲਾਣ ਕੀ ਕਰਨ?
ਨਹੀਂ ਯਾਰ, ਉਹ ਛਿੰਝਾਂ ਦਾ ਟਾਈਮ ਹੁੰਦਾ, ਭ- ਭਲਵਾਨ ਖੇਡ ਜਾਂਦੇ ਨੇ, ਦੋ ਸੌ ਦੋ ਸੌ ਢਾਈ ਸੌ ਤੇ ਹੋ ਹੀ ਜਾਂਦੇ ਨੇ ਆਰਾਮ ਨਾਲ।
ਐਨੇ ਭਲਵਾਨਾਂ ਨੂੰ ਕਿੱਦਾਂ ਦੇਣ ਜੀ? ਹੂੰ।
ਇੰਨਾ ਕੁ ਤਾਂ ਬਜਟ ਹੁੰਦਾ ਹੀ ਹੈ ਯਾਰ।
ਹਾਂਜੀ।
ਸਾਰੇ ਪੈਸੇ ਤੇ ਵੱਡੀਆਂ ਝੰਡੀਆਂ ਨੂੰ ਦੇ ਲੈਂਦੇ, ਥੱਲੇ ਫਿਰ ਕੀ ਬਚਣਾ, ਕੀ ਉਹਨਾਂ ਛੋਟਿਆਂ ਨੂੰ ਕੀ ਦੇਣਾ?
ਪੂਰੇ ਹਿੰਦੁਸਤਾਨ 'ਚ ਕਿੱਥੇ ਕਿੱਥੇ ਜਾ ਕੇ ਤੁਸੀਂ ਕੁਸ਼ਤੀਆਂ ਲੜੇ ਆ?
ਮੈਂ ਤੇ ਇੰਡੀਆ ਜਿੱਥੇ ਜਿੱਥੇ ਭਲਵਾਨੀ ਦਾ ਸ਼ੌਂਕ ਹੈ, ਹਿਮਾਚਲ, ਪੰਜਾਬ, ਹਰਿਆਣਾ, ਮਹਾਰਾਸ਼ਟਰ, ਮੱਧ ਪ੍ਰਦੇਸ਼, ਯੂਪੀ, ਹਾਂ, ਜੰਮੂ।
ਹੂੰ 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 ਛਾਂਟੀਆਂ ਪਰ ਵੀ ਲੜੇ ਆ ਜੀ?
ਛਾਂਟੀਆਂ ਪਰ ਲੜੇ।
ਹਿਮਾਚਲ ਵਾਲੇ ਛਾਂਟੀਆਂ ਕਰਾਉਂਦੇ ਆ, ਕੀ ਤੁਹਾਨੂੰ ਲੱਗਦਾ ਵੀ ਝੰਡੀ ਕਰਾਣੀ ਔਰ ਛਾਂਟੀਆਂ ਕਰਾਉਣਾ ਫਰਕ ਆ ਕੋਈ? ਹਿਮਾ
ਉੱਥੇ ਫਿਰ ਬੰਦਾ ਰੜ ਕੇ ਜਾਂਦਾ ਜੀ ਅੱਗੇ।
ਹਾਂਜੀ।
ਹਾਂ ਜੀ, ਉੱਥੇ ਪਤਾ ਲੱਗਦਾ ਦਮਾ ਕਸਾਂ ਦਾ, ਉੱਥੇ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਹੈ।
ਹਾਂਜੀ।
ਔਰ ਕਰ ਕਰਾਉਂਦੇ ਹਿਮਾਚਲ ਵਾਲੇ ਠੀਕ ਕਰਾਉਂਦੇ। ਹਿਮਾਚਲ 'ਚ ਵੀ ਦਲਾਲੀ ਵੜ ਗਈ।
ਅੱਛਾ, ਉੱਥੇ ਵੀ ਵੜ ਗਈ।
ਉੱਥੇ ਵੜ ਗਈ।
ਨਹੀਂ, ਹੁਣ ਆਪਾਂ ਦੇਖਦੇ ਪੰਜਾਬ 'ਚ ਜਦੋਂ ਛਿੰਝਾਂ ਖਤਮ ਹੁੰਦੇ ਫਿਰ ਹਿਮਾਚਲ ਵਾਲੇ ਸੰਭਾਲਦੇ ਆ ਭਲਵਾਨਾਂ ਨੂੰ ਜ਼ਿਆਦਾਤਰ। ਤੁਸੀਂ ਦੇਖੋ ਵੀ ਹਿਮਾਚਲ ਦੇ ਦੰਗਲ ਹੁੰਦੇ ਆ, ਸਾਰੇ ਹਿਮਾਚਲ ਵਾਲੇ ਭ- ਭਲਵਾਨਾਂ ਨੂੰ ਸੰਭਾਲਦੇ ਆ ਜੀ।
ਹਾਂਜੀ। ਹਾਂ ਜੀ ਹਾਂ, ਪੂਰੇ, ਹਾਂਜੀ, ਉੱਥੇ ਮਾੜੇ ਚੰਗੇ ਸ-
ਜਿਹੜੀ ਛਾਂਟੀਆਂ ਵਾਲਾ ਵੀ ਸਿਸਟਮ ਵਧੀਆ, ਜਾਨ ਦਾ ਪਤਾ ਲੱਗ ਜਾਂਦਾ ਜੀ, ਹਨਾ?
ਹਾਂ ਜੀ ਹਾਂ, ਕਸਾਂ ਦਾ ਪਤਾ ਲੱਗਦਾ ਵੀ ਇੰਨੀ ਕਿੰਨੀ ਪ੍ਰੈਕਟਿਸ ਕੀਤੀ ਹੈ, ਉੱਥੇ ਪਤਾ ਲੱਗ ਜਾਂਦਾ ਹੁੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਦੂਜਾ ਨੰਬਰ ਉਹ ਮਾੜਿਆਂ ਨੂੰ ਪੈਸੇ ਦਿੰਦੇ ਆ, ਇਹੀ ਗੱਲ ਨਹੀਂ, ਘੋਲ ਸਾਰਿਆਂ ਦੇ ਕਰਾਣੇ ਉਹਨਾਂ ਨੇ।
ਹੂੰ। ਅੱਛਾ, ਜੋੜ ਉੱਥੇ ਵਧੀਆ ਮਿਲਦੇ ਆ ਹੇਠਾਂ ਛੋਟੀਆਂ ਜੋੜਾਂ ਨੂੰ?
ਜੋੜ ਵਧੀਆ ਦਿੰਦੇ ਨੇ, ਸੱਤ ਸੌ ਅੱਠ ਸੌ ਅੱਠ ਸੌ ਦੇਈ ਜਾਂਦੇ ਨੇ।
ਹੁਣ ਅੱਜ ਕੱਲ੍ਹ ਆਪਾਂ ਦੇਖਦੇ ਵੀ ਜਿਹੜਾ ਇੱਕ ਨੰਬਰ ਵਾਲਾ ਭਲਵਾਨ ਹੁੰਦਾ ਵੀ ਉਹ ਕਹਿੰਦਾ ਮੈਂ ਦੋ ਨੰਬਰ ਵਾਲੇ ਨਾਲ ਘੁਲਣਾ ਨਹੀਂ ਹੈਗਾ।
ਹਾਂਜੀ।
ਠੀਕ ਆ, ਤੁਹਾਨੂੰ ਨਹੀਂ ਲੱਗਦਾ ਵੀ ਇੱਕ ਨੰਬਰ ਵਾਲਾ ਜਦੋਂ ਭਲਵਾਨ ਬਣਿਆ ਉਹ ਵੀ ਤਾਂ ਛੋਟਾ ਹੁੰਦਾ, ਜੋੜਾਂ ਕੱਟਦਾ ਗਿਆ ਨਾ ਉੱਪਰ ਨੂੰ, ਫਿਰ ਉਹਨੂੰ ਨਹੀਂ ਲੱਗਦਾ ਵੀ ਉਹ ਦੋ ਨੰਬਰ ਵਾਲੇ ਨੂੰ ਮੌਕਾ ਦੇਊਗਾ ਤਾਂ ਹੀ ਦੋ ਵਾਲਾ ਇੱਕ ਪਰ ਆਊਗਾ, ਤਿੰਨ ਵਾਲਾ ਦੋ ਪਰ ਆਊਗਾ ਜੀ?
ਦੇਖੋ ਜੀ, ਦੋ ਨੰਬਰ ਵਾਲੀ ਦੀ ਗੱਲ ਹੈ, ਜੇ ਤੂੰ ਤਕੜਾ ਦੋ ਨੰਬਰ ਵਾਲਾ ਚੱਕ ਕੇ ਮਾਰ, ਜੇ ਤੂੰ ਤਕੜਾ ਚੱਕ ਕੇ ਪਰਾਂ ਮਾਰ।
ਠੀਕ ਹੈ ਜੀ। ਹੂੰ।
ਅਸੀਂ ਤੇ ਕਦੀ ਨਹੀਂ ਕਹੇ ਵੀ ਮਾੜੇ ਨੂੰ ਲਿਆਓ, ਸਗੋਂ ਜਿਹਨੂੰ ਮਾੜਾ ਮਿਲਦਾ ਘੁਲਣ ਉਹਨੂੰ ਕੀ ਚਾਹੀਦਾ।
ਤੁਸੀਂ ਤਾਂ ਨਹੀਂ ਕਦੇ ਮਨਾ ਕਰਿਆ ਇਸ ਤਰ੍ਹਾਂ ਵੀ ਆਹ ਦੋ ਨੰਬਰ ਵਾਲਾ ਤਿੰਨ ਨੰਬਰ ਵਾਲਾ ਘਲਾ ਜੀ, ਮੈਂ ਨਹੀਂ ਘੁਲਣਾ, ਇਹ ਤਾਂ ਛੋਟੀ ਜੋੜ ਆ?
ਨਾ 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 ਨਾ, ਅਸੀਂ ਤੇ ਨਹੀਂ ਮਨਾ ਕੀਤਾ, ਜਿੰਨਾ ਪੰਚਾਇਤ ਨੇ ਕਿਹਾ ਉਹਦੇ ਨਾਲ ਘੁਲੇ।
ਹੂੰ ਹੂੰ।
ਹਾਂਜੀ
ਜਿਹੜੀ ਇਹ ਮੌਕਾ ਤੇ ਆਪਾਂ ਨੂੰ ਦੇਣੇ ਪੈਣਗੇ ਨਾ, ਜੇ ਤਿੰਨ ਨੰਬਰ ਵਾਲੇ ਨੂੰ ਦੋ ਚ ਲੈ ਜਾਣਾ, ਦੋ ਵਾਲੇ ਨੂੰ ਇੱਕ ਚ ਲੈ ਜਾਣਾ ਜੀ।
ਹਾਂ ਜੀ ਹਾਂ, ਬਿਲਕੁਲ। ਇਹ
ਅੱਜ ਕੱਲ ਅੱਜ ਕੱਲ ਪਤਾ ਕੀ ਹੁੰਦਾ ਭਲਵਾਨ ਜੀ, ਉਹ ਇੱਕ ਭਲਵਾਨ ਨਾਲ ਕਹਿ ਦਿੰਦੇ ਆ ਕੁਸ਼ਤੀਆਂ ਕਰਨ ਨੂੰ ਨਾ, ਉਹ ਕਹਿ ਦਿੰਦਾ ਮੈਂ ਇਹਦੇ ਨਾਲ ਨਹੀਂ ਘੁਲਣਾ, ਮੈਂ ਇਹਦੇ ਨਾਲ ਨਹੀਂ ਘੁਲਣਾ, ਮੈਂ ਇਹਦੇ ਨਾਲ ਨਹੀਂ ਘੁਲਣਾ। ਅੱਜ ਕੱਲ ਆਹ ਬੜਾ ਚੱਲ ਗਿਆ।
ਉਹ ਦੋ ਕਾਰਨ, ਉਹ ਜੀ ਛੱਡਦੇ ਵਿੱਚੋਂ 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 ਜੀ ਛੱਡਦੇ ਨੇ, ਤਾਂ ਨਹੀਂ ਘੁਲਦੇ।
ਹੂੰ।
ਜੇ ਉਹਨੂੰ ਕਹੇ ਵੀ ਉਹਨੂੰ ਢਾਹ ਲਾ, ਢਾਹ ਕੇ ਪਾਸੇ ਕਰੋ।
ਤੁਹਾਡੇ ਟਾਈਮ 'ਚ ਕਿੰਨੇ ਸਮਾਂ ਭਲਵਾਨੀ ਹੁੰਦੀ ਸੀ, ਕਿੰਨਾ ਟਾਈਮ ਚੱਲਦੀ ਸੀ ਕੁਸ਼ਤੀ ਜੀ?
ਕੁਸ਼ਤੀ ਸਾਡੇ ਚਾਲੀ ਮਿੰਟ ਵੀ ਚੱਲ ਜਾਂਦੀ।
ਹੂੰ
ਤੇ ਜਹਾਂ ਕੀ ਗੱਲ ਹੈ, ਜਿਹੜੀ ਮੈਂ ਭਲਵਾਨੀ ਦੇਖੀ ਹੈ, ਭਲਵਾਨੀ ਇਹ ਵੀਹ ਮਿੰਟ ਤੋਂ ਬਾਅਦ ਆਫਰ ਜਾਂਦੇ, ਪਤਾ ਨਹੀਂ ਰੱਬ ਦੀ ਮਰਜ਼ੀ, ਪਤਾ ਨਹੀਂ ਪਤਾ।
ਹੂੰ। ਜਾਣੀ ਵੀਹ ਮਿੰਟ ਤੱਕ ਸੀਮਤ ਰਹਿ ਗਈ ਜੀ ਇਹ।
ਹਾਂ ਜੀ, ਇੱਥੇ ਤੱਕ ਹੀ ਰਹਿ ਗਈ।
ਠੀਕ ਹੈ ਜੀ।
ਮੈਂ ਤੇ ਪੰਜਾਹ ਪੰਜਾਹ ਮਿੰਟ ਵੀ ਘੁਲਿਆ ਮੱਧ ਪ੍ਰਦੇਸ਼ 'ਚ ਟਿਕਟ ਦੇ ਦੰਗਲ 'ਚ।
ਠੀਕ ਹੈ।
ਜਿਹਦੇ ਜਿਹੜਾ ਬੰਦਾ ਅਸਲੀ ਭਲਵਾਨੀ ਕਰ ਰਿਹਾ ਉਹ ਤੇ ਨਹੀਂ ਡਰਦਾ, ਦੋ ਨੰਬਰ ਵਾਲੀ ਭਲਵਾਨੀ ਕਰ ਰਿਹਾ ਉਹ ਹੀ ਡਰੂਗਾ।
ਹੂੰ
ਉਹਨੇ ਕਿਹਾ ਉਹ ਜਿਹੜਾ ਸਿਸਟਮ ਹੁੰਦਾ ਹੁੰਦਾ ਉਹਨੂੰ ਪਤਾ ਵੀ ਮੇਰੇ ਇੰਨੇ ਮਸਾਲਾ ਮੁੱਕ ਜਾਣਾ,
ਹੂੰ।
ਉਹ ਤਾਂ ਉਹਨੇ ਫਿਰ ਵੀਹ ਮਿੰਟ ਹੀ ਲੜਨੀ ਉਹਨੇ। ਹਾਂਜੀ,
ਵੀਹ ਮਿੰਟ ਦਾ ਸਮਾਂ ਸਹੀ ਹੈ ਜਾਂ ਤੀਹ ਮਿੰਟ ਦਾ ਸਮਾਂ ਸਹੀ ਹੈ ਇੱਕ ਨੰਬਰ ਦੀ ਝੰਡੀ ਵਾਸਤੇ? ਬੜੀ ਟਰੈਕਟਰ ਰੱਖਦਾ ਕੋਈ, ਅਲਟੋ ਰੱਖਦੀ।
ਤੀਹ ਤੀਹ ਮਿੰਟ, ਹਾਂ ਜੀ, ਤੀਹ ਮਿੰਟ ਦਾ ਉਹਦੇ ਪਤਾ ਲੱਗ ਜੂ ਆਪਣਾ ਮਾੜੇ ਤਕੜੇ ਦਾ ਬਈ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਤੀਹ ਕੁ ਮਿੰਟ ਦਾ ਸਮਾਂ ਤੁਹਾਡੇ ਹਿਸਾਬ ਨਾਲ ਚਾਹੀਦਾ ਵੀ ਕੁਸ਼ਤੀ ਦਾ ਰਿਜ਼ਲਟ ਆਉਣ ਵਾਸਤੇ,
ਹਾਂ ਜੀ ਹਾਂ, ਉਹਦੇ ਚ ਉਹਨੇ ਪਤਾ ਲੱਗ ਜੂਗਾ ਵੀ ਇਹ ਪ੍ਰੈਕਟਿਸ ਕਿੰਨਾ ਜ਼ਿਆਦਾ।
ਜਿਹੜੀ ਵੀਹ ਕੁ ਮਿੰਟ ਹਰ ਕੋਈ ਕੋਲ ਜਾਂਦਾ,
ਹਾਂ, ਵੀਹ ਮਿੰਟ ਤੋਂ ਕੋਲ ਜਾਂਦੇ, ਮਿੰਟ ਤਾਂ ਨਾਰਮਲ ਹੈ।
ਯਾਨੀ ਦਸ ਮਿੰਟ ਬਾਹਰ ਵਾਲੇ, ਵੀਹ ਮਿੰਟ ਦੇ ਬਾਅਦ ਵਾਲੇ ਮਿੰਟ ਜਿਹੜੇ ਦਸ ਆ ਉਹ ਦੱਸਣਗੇ ਜਿੱਤਾ ਆ ਰਿਹਾ।
ਹਾਂਜੀ,
ਚਲੋ ਠੀਕ ਹੈ ਭਲਵਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
thank you ਜੀ, thank you ਜੀ, Thank you, ਮਿਹਰਬਾਨੀ ਤੁਹਾਡੀ,
ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੀਆਂ ਲੰਮੀਆਂ ਉਮਰਾਂ ਕਰੇ ਜੀ।
thank
ਠੀਕ ਹੈ।
ਠੀਕ ਹੈ ਜੀ, ਤੇ ਆਪਣੀ ਬਹੁਤ ਮਿਹਰਬਾਨੀ,
thank you.
Thank you.